ਵਿਰੋਧੀ ਪਾਰਟੀਆਂ ਤੇ ਕਿਸਾਨਾਂ ਦੇ ਭਾਰੀ ਵਿਰੋਧ ਬਾਅਦ ਮੰਡੀ ਬੋਰਡ ਨੇ ਸਟੀਲ ਸਾਈਲੋਜ਼ ਨੂੰ ਮੰਡੀ ਯਾਰਡ ਐਲਾਨਣ ਦਾ ਫੈਸਲਾ ਰੱਦ ਕਰ ਦਿੱਤਾ ਹੈ। ਪਰ ਹੁਣ ਇਸ ਮੁੱਦੇ ਤੇ ਆਪ ਨੇ ਅਕਾਲੀ ਦਲ ਨੂੰ ਘੇਰਿਆ ਹੈ। ਪਿਛਲੇ ਦਿਨੀ ਹਰਸਿਮਰਤ ਬਾਦਲ ਨੇ ਮਾਨ ਸਰਕਾਰ ਤੇ ਸਵਾਲ ਉਠਾਏ ਸਨ, ਜਿਨ੍ਹਾਂ ਤੇ ਆਮ ਆਦਮੀ ਪਾਰਟੀ ਨੇ ਵੀ ਜਵਾਬ ਦਿੱਤਾ ਹੈ।
ਦੇਖੋ ਕਿੰਨਾ ਵੱਡਾ ਧੋਖਾ ਇਸ Bhagwant Mann ਨੇ ਪੰਜਾਬ ਦੇ ਲੋਕਾਂ ਦੇ ਨਾਲ ਤੇ ਸਾਡੇ ਕਿਸਾਨਾਂ ਦੇ ਨਾਲ। ਜਿਹੜੇ ਕਿਸਾਨ ਸੱਤ ਸੌ ਨੇ ਆਪ ਦੀ ਜਾਨ ਸ਼ਹੀਦ ਕਰਤੀ, ਡੇਢ ਸਾਲ ਸਾਡੇ ਕਿਸਾਨ ਦਿੱਲੀ ਦੀ ਬਰੂਹਾਂ 'ਚ ਬੈਠ ਕੇ ਹਰ ਤਰ੍ਹਾਂ ਦੀ ਔਖਿਆਈ ਸਹੀ ਤੇ ਲੋਕਾਂ ਨੇ ਜਾਨਾਂ ਕੁਰਬਾਨ ਕਰ ਦਿੱਤੀਆਂ ਇਹ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ, ਤੇ ਮੋਦੀ ਨੂੰ ਝੁਕਾ ਕੇ ਕਾਲੇ ਕਾਨੂੰਨ ਸਾਡੇ ਕਿਸਾਨ ਵਾਪਸ ਕਰਕੇ ਜਦ ਆਏ, ਤੇ ਅੱਜ ਤਿੰਨ ਸਾਲ ਬਾਅਦ ਇਹ ਬੇਈਮਾਨ ਝਾੜੂ ਸਰਕਾਰ ਨੇ ਉਹਨਾਂ ਵਿੱਚੋਂ ਇੱਕ ਕਾਨੂੰਨ ਇਸ ਮਹੀਨੇ ਦੀ ਪੰਦਰਾਂ ਤਰੀਕ 'ਚ ਲਾਗੂ ਕਰਤਾ ਪੰਜਾਬ 'ਚ, ਕਿ ਜਿਹੜਾ ਮੰਡੀਕਰਨ ਸਿਸਟਮ ਦਾ ਢਾਂਚਾ ਹਿਲਾਉਣ ਵਾਸਤੇ ਪੂੰਜੀਪਤੀਆਂ ਦੇ ਹੱਥ 'ਚ ਨੌ ਜ਼ਿਲ੍ਹਿਆਂ ਵਿੱਚ ਗਿਆਰਾਂ ਇਹਨਾਂ ਨੇ ਸਾਈਲੋ ਜਿਹੜੇ ਪੂੰਜੀਪਤੀਆਂ ਦੇ ਹੈਗੇ ਉਹਨਾਂ ਨੂੰ ਪਰਚੇਸ ਸੈਂਟਰ ਬਣਾਤਾ। ਇਹਦਾ ਮਤਲਬ ਨੌ ਜ਼ਿਲ੍ਹਿਆਂ ਦੇ ਮੰਡੀਕਰਨ ਸਿਸਟਮ ਸਾਰਾ ਖਤਮ ਹੋ ਜਾਊਗਾ ਆਉਣ ਵਾਲੇ ਦਿਨ 'ਚ। ਕਿੰਨੇ ਕਰੋੜ ਰੁਪਏ ਇਹਨੇ ਕਮਾਏ ਨੇ ਇਹਨਾਂ ਪੂੰਜੀਪਤੀਆਂ ਨੂੰ ਇਹ ਪਰਚੇਸ ਸੈਂਟਰ ਦੇਣ ਵਾਸਤੇ, ਤੇ ਛੇ ਸੌ ਕਿਸਾਨਾਂ ਦੀ ਜਾਨਾਂ ਨੂੰ, ਉਹਨਾਂ ਦੀ ਸ਼ਹਾਦਤ ਨੂੰ ਮਿੱਟੀ ਕਰ ਛੱਡਿਆ ਆਪਦੇ ਪੈਸਿਆਂ ਤੇ ਕੁਰਸੀ ਦੇ ਖਾਤਰ।
ਗੱਲ ਇਹ ਆ ਵੀ ਪੰਜਾਬ ਦੇ ਪੁੱਤ ਤੇ ਕਿਸਾਨ ਦੇ ਪੁੱਤ ਤੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਜਿਹੜੀ ਪਰੰਪਰਾ ਜਿਹੜੀ ਅਕਾਲੀ ਭਾਜਪਾ ਦੀ ਦੋ ਹਜ਼ਾਰ ਤੇਰਾਂ ਤੋਂ ਤੇ ਕਾਂਗਰਸ ਦੀ ਸਤਾਰਾਂ ਤੋਂ ਚੱਲਦੀ ਆ ਰਹੀ ਸੀ ਕਿ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀ ਬਣਾਉਣਾ, ਮਾਨ ਸਾਹਿਬ ਨੇ ਤੇ ਅੱਜ ਠੱਲ ਪਾਤੀ, ਬੰਦ ਕਰਤੀ। ਤੇ ਮੇਰਾ ਸਵਾਲ Harsimrat Kaur Badal ਜੀ ਨੂੰ ਹੈ, ਜਿਹੜੇ ਕੱਲ ਦੇ ਸੰਘ ਪਾੜ ਰਹੇ ਆ, ਕਿ ਹਰਸਿਮਰਤ ਜੀ ਦੋ ਹਜ਼ਾਰ ਤੇਰਾਂ 'ਚ ਤੁਹਾਡੀ ਸਰਕਾਰ ਸੀ, ਬਾਦਲ ਸਾਹਿਬ ਮੁੱਖ ਮੰਤਰੀ ਸੀ, ਅਕਾਲੀ ਭਾਜਪਾ ਸਰਕਾਰ ਸੀ, ਤੁਹਾਡੀ ਸਰਕਾਰ ਦੇ ਸਮੇਂ ਇਸੇ ਤਰੀਕੇ ਨਾਲ ਛੇ ਥਾਵਾਂ ਤੇ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀਆਂ ਦਾ ਰੂਪ ਦਿੱਤਾ ਗਿਆ ਤੇ Harsimrat Kaur Badal ਜੀ ਦੇ ਮੂੰਹ ਚੋਂ ਜ਼ੁਬਾਨ ਨਹੀਂ ਨਿਕਲੀ। Sukhbir Singh Badal ਡਿਪਟੀ ਸੀਐਮ ਸੀ ਉਸ ਟਾਈਮ, ਕਿਉਂ ਨਹੀਂ ਤੁਹਾਡੇ ਕੋਲ ਇਹਦਾ ਵਿਰੋਧ ਕੀਤਾ ਗਿਆ? ਕਿਉਂ? ਕਿਉਂਕਿ ਤੁਸੀਂ ਸਭ ਮਿਲੇ ਹੋ, ਤੁਸੀਂ ਕਾਰਪੋਰੇਟ ਘਰਾਣਿਆਂ ਨਾਲ ਮਿਲੇ ਹੋ।